ਅਗਲੀ ਵੱਡੀ ਖਬਰ ਦਾ ਹਰਿਆਣਾ ਦੇ ਵਿੱਚ ਪਹਿਲੀ ਜਮਾਤ ਦੇ ਵਿੱਚ ਐਡਮਿਸ਼ਨ ਨੂੰ ਲੈ ਕੇ ਉਮਰ ਤੈਅ ਕੀਤੀ ਗਈ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੇ ਘੱਟੋ ਘੱਟ ਉਮਰ ਛੇ ਸਾਲ ਤੈਅ ਕਰ ਦਿੱਤੀ ਹੈ। ਪਹਿਲੀ ਜਮਾਤ ਦੇ ਵਿੱਚ ਐਡਮਿਸ਼ਨ ਦੇ ਲਈ ਘੱਟੋ ਘੱਟ ਉਮਰ ਛੇ ਸਾਲ ਹੋਣੀ ਜ਼ਰੂਰੀ ਹੈ। ਕੇਂਦਰੀ ਨੀਤੀਆਂ ਦੇ ਤਹਿਤ ਐਡਮਿਸ਼ਨ ਦੇ ਲਈ ਘੱਟੋ ਘੱਟ ਉਮਰ ਛੇ ਸਾਲ ਹੋਵੇ, ਹਾਈ ਕੋਰਟ ਦੇ ਵੱਲੋਂ ਕਿਹਾ ਗਿਆ। ਸੂਬਾ ਸਰਕਾਰ ਦੇ ਵੱਲੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਬਣਾਏ ਨਿਯਮਾਂ ਦੇ ਤਹਿਤ ਪੰਜ ਸਾਲ ਦੇ ਬੱਚੇ ਨੂੰ ਵੀ ਐਡਮਿਸ਼ਨ ਲੈਣ ਦੀ ਇਜਾਜ਼ਤ ਹੈ। ਘੱਟ ਉਮਰ ਦੇ ਬੱਚਿਆਂ ਨੂੰ ਐਡਮਿਸ਼ਨ ਮੂਲ ਐਕਟ ਵਿਵਸਥਾ ਦੀ ਉਲੰਘਣਾ ਹੈ। ਤਾਂ ਹਾਈ ਕੋਰਟ ਦੇ ਵੱਲੋਂ ਦਰਅਸਲ ਇਹ ਉਮਰ ਹੱਦ ਤੈਅ ਕੀਤੀ ਗਈ ਹੈ। ਹਰਿਆਣਾ ਦੇ ਵਿੱਚ ਪਹਿਲੀ ਜਮਾਤ ਦੇ ਵਿੱਚ ਐਡਮਿਸ਼ਨ ਨੂੰ ਲੈ ਕੇ ਜਿਹੜੀ ਉਮਰ ਤੈਅ ਕਰ ਦਿੱਤੀ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੇ ਘੱਟੋ ਘੱਟ ਉਮਰ ਜੋ ਛੇ ਸਾਲ ਤੈਅ ਕੀਤੀ ਹੈ ਕਿ ਪਹਿਲੀ ਜਮਾਤ ਦੇ ਵਿੱਚ ਐਡਮਿਸ਼ਨ ਦੇ ਲਈ ਘੱਟੋ ਘੱਟ ਉਮਰ ਛੇ ਸਾਲ ਹੋਣੀ ਜ਼ਰੂਰੀ ਹੈ। ਜੇਕਰ ਕੋਈ ਬੱਚਾ ਪਹਿਲੀ ਜਮਾਤ ਦੇ ਵਿੱਚ ਐਡਮਿਸ਼ਨ ਲੈਂਦਾ ਹੈ ਤਾਂ ਘੱਟੋ ਘੱਟ ਉਸ ਦੀ ਉਮਰ ਛੇ ਸਾਲ ਹੋਣੀ ਚਾਹੀਦੀ ਹੈ। ਹਾਲਾਂਕਿ ਸੂਬਾ ਸਰਕਾਰ ਦੇ ਵੱਲੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਬਣਾਏ ਨਿਯਮਾਂ ਦੇ ਤਹਿਤ ਪੰਜ ਸਾਲ ਦੇ ਬੱਚੇ ਨੂੰ ਵੀ ਐਡਮਿਸ਼ਨ ਲੈਣ ਦੀ ਇਜਾਜ਼ਤ ਹੈ। ਹਾਲਾਂਕਿ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਸੂਬਾ ਸਰਕਾਰ ਦੇ ਵੱਲੋਂ ਜੋ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਪਹਿਲੇ ਨਿਯਮ ਬਣਾਏ ਗਏ, ਉਸ ਦੇ ਤਹਿਤ ਪੰਜ ਸਾਲ ਦੇ ਬੱਚੇ ਨੂੰ ਵੀ ਐਡਮਿਸ਼ਨ ਲੈਣ ਦੀ ਇਜਾਜ਼ਤ ਹੈ। ਪੂਰੇ ਦੇਸ਼ ਦੇ ਵਿੱਚ ਹੀ ਇਹ ਬਕਾਇਦਾ ਨਿਯਮ ਹੈ। ਪਰ ਇਸ ਦੇ ਵਿਚਾਲੇ ਹਾਈ ਕੋਰਟ ਦੇ ਵੱਲੋਂ ਜੋ ਕਿਹਾ ਗਿਆ ਹੈ ਕਿ ਜੇਕਰ ਕੋਈ ਬੱਚਾ ਪਹਿਲੀ ਜਮਾਤ ਦੇ ਵਿੱਚ ਐਡਮਿਸ਼ਨ ਲੈਂਦਾ ਤਾਂ ਉਸ ਦੀ ਉਮਰ ਘੱਟੋ ਘੱਟ ਛੇ ਸਾਲ ਹੋਣੀ ਜ਼ਰੂਰੀ ਹੈ।